ਇਹ ਸੀਗੇ ਜੀ ਜਿਹੜੀ ਬੱਸ ਚਲਾਈ ਜਾਂਦੇ ਸੀਗੇ, ਮੈਂ ਗੱਡੀ ਡਰਾਈਵ ਕਰੀ ਜਾਂਦਾ ਸੀਗਾ।
ਹੂੰ
ਇਹ ਪਸ਼ੂ ਵਿਚਕਾਰ ਆ ਗਿਆ। ਮੇਰੇ ਅੱਗੇ ਦੋ ਗੱਡੀਆਂ ਸੀਗੀਆਂ, ਉਹਨਾਂ ਨੇ ਬ੍ਰੇਕ ਮਾਰੀ, ਤੀਜੀ ਮੈਂ ਬ੍ਰੇਕ ਮਾਰਤੀ, ਤਿੰਨੇ ਗੱਡੀਆਂ ਸੀ ਖਲੋ ਗਈਆਂ।
ਹਾਂ। ਹਾਂ। ਹਾਂ।
ਇਹਨਾਂ ਨੇ ਪਿੱਛੋਂ ਲਿਆ ਕੇ ਉਹ ਜਗ੍ਹਾ ਵੇਖੋ, ਉਹ ਉੱਥੋਂ ਇਹਨਾਂ ਨੇ ਗੱਡੀ ਮੇਰੀ ਚੁੱਕ ਕੇ ਮਾਰੀ, ਗੱਡੀ ਇੱਥੇ ਆ ਕੇ ਡਿੱਗੀ।
ਹਾਂ। ਹਾਂ, ਤੇ ਕੀ ਕੀ ਕਿੰਨਾਂ ਨੇ ਮਾਰੀ ਹੈ?
ਆਹ ਜਿਹੜੇ ਬੱਸ ਵਾਲਿਆਂ ਨੇ, ਰੋਡਵੇਜ਼ ਦੀ ਬੱਸ ਹੈ, ਬੱਸ ਨੰਬਰ ਵੇਖ ਲਓ, ਆਹ ਡਰਾਈਵਰ ਸਾਹਿਬ ਖਲੋਤੇ, ਪਚਾਸੀ ਚਾਲੀ ਨੰਬਰ ਹੈ, ਪੀਬੀ ਗਿਆਰਾਂ ਸੀਐਫ।
ਹੂੰ। ਹੂੰ। ਹੂੰ ਤੁਹਾਡੇ ਸੱਟ ਤਾਂ ਨਹੀਂ ਲੱਗੀ ਕਿਤੇ?
ਮੇਰੇ ਸੱਟ ਦਾ ਬਚਾਇਆ ਜੀ, ਪਰ ਗੱਡੀ ਇਹਨਾਂ ਨੇ ਅੱਗੋਂ ਵੀ ਪੂਰੀ ਡੈਮੇਜ ਕਰਤੀ ਤੇ ਪਿੱਛੋਂ ਵੀ ਪੂਰੀ ਡੈਮੇਜ।
ਹੂੰ। ਕ- ਕਿ ਗੱਡੀ ਤਾਂ ਐਂ ਲੱਗਦਾ ਨਵੀਂ ਲਿੱਤੀ ਹੈ ਹੁਣੇ।
ਗੱਡੀ ਵੀਰ ਜੀ ਹਾਲੀ ਪੰਦਰਾਂ ਦਿਨ ਹੋਏ ਗੱਡੀ ਲਿੱਤੀ ਨੂੰ।
ਹਾਂ, ਤੁਸੀਂ ਕਿੱਧਰੋਂ?
ਗੱਡੀ ਇਹਨਾਂ ਇਹਨਾਂ ਕੋਲ ਗੱਡੀ ਪਿੱਛੋਂ ਚਲਾਈ ਇਹਨਾਂ ਨੇ, ਕੰਟਰੋਲ ਹੀ ਨਹੀਂ ਹੋਈ।
ਹਾਂ।
ਅੱਗੋਂ ਕਹਿੰਦੇ ਆ ਸੱਤਰ ਦੀ ਸਪੀਡ ਤੇ ਸੀਗੀ ਤੇ ਮੈਂ ਸਾਰੀਆਂ ਸਵਾਰੀਆਂ ਥੋੜੀ ਮਾਰਨੀਆਂ ਸੀਗੀਆਂ।
ਹਾਂ। ਹਾਂ।
ਜੇ ਰੋਡਵੇਜ਼ ਦੀ ਬੱਸ ਸੱਤਰ ਦੀ ਸਪੀਡ ਤੇ ਖਲੋਂਦੀ ਨਹੀਂ, ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ ਬਵੰਜਾ ਬਵੰਜਾ ਸਵਾਰੀਆਂ ਲੈ ਕੇ ਇਹਨਾਂ ਨੂੰ ਡਰਾਈਵ ਕਰਨ ਦਾ।
ਹਾਂ। ਹਾਂ। ਹਾਂ।
ਇਹਨਾਂ ਨੂੰ ਵੀ ਜੁਰਮਾਨਾ ਹੋਣਾ ਚਾਹੀਦਾ ਤੇ ਸਰਕਾਰ ਨੂੰ ਵੀ ਜੁਰਮਾਨਾ ਹੋਣਾ ਚਾਹੀਦਾ ਵੀ ਜਿਹੜੀ ਬਵੰਜਾ ਬੰਦਿਆਂ ਦੀ ਮੌਤ ਤੁਸੀਂ ਲੈ ਕੇ ਤੁਰੇ ਫਿਰਦੇ ਹੋ, ਜਿਹੜੀ ਗੱਡੀ ਸੱਤਰ ਦੀ ਸਪੀਡ ਤੇ ਬੱਸ ਕੰਟਰੋਲ ਨਹੀਂ ਹੋ ਸਕਦੀ, ਉਹਨੂੰ ਸੜਕ ਤੇ ਚੱਲਣ ਦਾ ਕੋਈ ਹੱਕ ਹੀ ਨਹੀਂ ਹੋਣਾ ਚਾਹੀਦਾ।
ਹੂੰ। ਹੂੰ।
ਸਾਡੇ ਚਲਾਨ, ਸਾਡੀਆਂ ਚੀਜ਼ਾਂ, ਤੁਸੀਂ ਇੱਕ ਕਿਸੇ ਦੀ ਇੰਸ਼ੋਰੈਂਸ ਨਾ ਹੋਏ, ਖਤਮ ਹੋਈ ਹੋਏ, ਕਿਸੇ ਦਾ ਪ੍ਰਦੂਸ਼ਣ ਨਾ ਹੋਏ, ਵੀਹ ਰੁਪਏ ਦਾ ਪੰਜਾਹ ਰੁਪਏ ਦਾ ਜਿਹੜਾ ਕੱਟਿਆ ਜਾਂਦਾ ਉਹਨੂੰ ਜੁਰਮਾਨਾ।
ਹੂੰ। ਹੂੰ।
ਜਿਹੜੀ ਬੱਸ ਸੌ ਬੰਦਾ ਲੈ ਕੇ ਤੁਰੀ ਫਿਰਦੀ ਹੈ, ਉਹਦੀ ਕੰਡੀਸ਼ਨ ਕਿਹੋ ਜਿਹੀ ਹੈ, ਉਹ ਵੀ ਸਰਕਾਰ ਨੂੰ ਚੈੱਕ ਕਰਨਾ ਚਾਹੀਦਾ।
ਹੂੰ। ਤੁਸੀਂ ਇਕੱਲੇ ਸੀ ਗੱਡੀ 'ਚ?
ਮੈਂ ਡਰਾਈਵ ਇਕੱਲਾ ਹੀ ਕਰ ਰਿਹਾ ਸੀਗਾ ਜੀ, ਮੈਂ ਆਪਣੇ ਕੰਮ ਤੇ ਜਾਈ ਜਾਂਦਾ ਸੀਗਾ।
ਹੂੰ। ਤੇ ਅੱਗੇ ਜਿਹੜੀ ਤੀਜੀ ਗੱਡੀ 'ਚ ਵੱਜੀ ਆ ਉਹ?
ਮਾਰਕੀਟ ਤੀਜੀ ਗੱਡੀ ਜਿਹੜੀ ਥੋੜੀ ਜਿਹੀ ਉਹ ਉਦੋਂ ਟੱਚ ਹੋਈ ਜਦੋਂ ਇਹਨਾਂ ਨੇ ਪਿੱਛੋਂ ਮੈਨੂੰ ਮਾਰੀ।
ਹੂੰ।
ਉਹ ਗੱਡੀ ਬਲੈਰੋ ਵਾਲਾ ਸੀਗਾ, ਉਹਨੇ ਧਿਆਨ ਨਹੀਂ ਕੀਤਾ, ਉਹਨੇ ਆਪਣੀ ਗੱਡੀ ਲੈ ਕੇ ਚਲਾ ਬਾਰੇ ਤੇ ਉਹਨਾਂ ਜਾਂ ਤੇ ਟੋਲ ਵਾਲਿਆਂ ਨੂੰ ਜੁਰਮਾਨਾ ਹੋਣਾ ਚਾਹੀਦਾ।
ਚਲਾ ਗਿਆ। ਹਾਂ, ਸੜਕਾਂ ਤੇ ਪਾਣੀ ਖੜਾ ਹੈਗਾ।
ਸੜਕਾਂ ਤੇ ਪਾਣੀ ਖੜਾ ਹੈ, ਇਹ ਵੀ ਨਹੀਂ ਕੰਟਰੋਲ ਕਰਦੇ ਜੀ। ਇਹ ਵੀ ਬਿਨਾਂ ਵੇਖੇ ਸਮਝੇ ਇੰਨੀਆਂ ਇੰਨੀਆਂ ਸਵਾਰੀਆਂ ਲੱਦ ਕੇ ਜੇ ਬੱਸਾਂ ਨਹੀਂ ਕੰਟਰੋਲ ਹੋ ਪਾਉਂਦੀਆਂ ਤੇ ਇਹਨਾਂ ਨੂੰ ਚਲਾਉਣਾ ਹੀ ਨਹੀਂ ਚਾਹੀਦਾ।
ਤੇ ਅੱਗੇ ਗਾਂ ਆ ਗਈ, ਐਮਰਜੈਂਸੀ ਗਾਂ ਨੂੰ ਬ੍ਰੇਕ ਪੈ ਗਈ, ਉਹਦੇ ਕਰਕੇ ਪਿੱਛੋਂ ਗੱਡੀ ਕੰਟਰੋਲ ਨਹੀਂ, ਗੱਡੀ ਲੱਗ ਗਈ। ਜਾਨੀ ਜੂਨੀ ਕੋਈ ਨੁਕਸਾਨ ਨਹੀਂ ਜੀ, ਬਿਲਕੁਲ ਠੀਕ। ਕਾਰ ਤੇ ਇਕੱਲੇ ਹੀ ਡਰਾਈਵਰ ਸੀ ਜੀ। ਕਾਰ ਬਠਿੰਡੇ ਦੀ ਆ ਰਹੀ ਸੀ ਜੀ, ਕਾਰ ਵੀ ਬੱਸ ਵੀ।
ਹਾਂ, ਤੇ ਹੁਣ।
ਆਮ ਡਰਾਈਵਰ ਮੌਜੂਦ ਹੈ, ਕਾਰ ਵਾਲੇ ਆ ਗਏ ਨੇ ਬਾਈ ਸਾਹਿਬ ਕਾਰ ਵਾਲੇ।
ਵੀਰ ਜੀ, ਸਭ ਤੋਂ ਵੱਡੀ ਗੱਲ ਇਹ ਡਰਾਈਵਰ ਨਹੀਂ ਹੈ।